ਹੈਲੋ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡਾ? HS vlog ਤੇ ਸਵਾਗਤ ਹੈ। ਸੋ ਗਾਇਸ, ਹੁਣ ਤਾਂ ਤੁਹਾਨੂੰ ਰੈਗੂਲਰ ਵਲੌਗ ਮਿਲਿਆ ਕਰਨਗੇ। ਸੋ ਕੱਲ੍ਹ ਵਾਲੇ ਵਲੌਗ ਨੂੰ ਥੋੜ੍ਹਾ ਬਹੁਤਾ ਪਿਆਰ ਮਿਲੀ ਜਾਂਦਾ ਹੈ। ਸੋ ਆਪਾਂ ਐਵੇਂ ਡਾਲਾਂਗੇ, ਪਿਆਰ ਮਿਲਦਾ ਰਹੂਗਾ। Then ਚਲੋ ਹੁਣ ਗਾਇਸ, ਆਪਾਂ ਅੱਜ ਆਪਣੀ ਦਿਨ ਦੀ ਸ਼ੁਰੂਆਤ ਕਰਦੇ ਹਾਂ, ਆਪਣੇ ਚਿਕਸ ਨੂੰ ਫੀਡ ਫੂਡ ਪਾਈਏ, then ਖੋਲ੍ਹਦੇ ਹਾਂ। ਆਹ ਦੇਖੋ, ਐ ਉਤਾਵਲੇ ਹੋਏ ਪਏ ਨੇ। ਸੋ ਹੁਣ ਇਹਨਾਂ ਨੂੰ ਆਪਾਂ ਪਾਵਾਂਗੇ ਫੀਡ। ਫੀਡ ਦੇ ਮਗਰ ਤੇ ਗਾਇਸ ਇਹ ਐਂ ਪੈਂਦੇ ਆ ਜਿਵੇਂ ਫੀਡ ਖਾਣ ਦੇ ਮਾਰੇ। ਇੱਧਰ ਨੂੰ ਇਹਨਾਂ ਨੂੰ ਪਤਾ ਨਾ ਇੱਧਰ ਆ ਵੇਖੋ, ਇਹਨੂੰ ਪਤਾ ਹੈ ਕਿ ਫੀਡ ਇੱਥੇ ਹੈ। ਦੇਖਿਓ, then ਪੂਰੀ ਆਪਾਂ ਇੱਕ ਇੱਧਰ ਕੀ ਗਏ ਸ਼ੁਗਲ। ਦੇਖਿਓ, ਦੇਖਿਓ। ਚੱਲ ਚੱਲ, ਇੱਧਰ, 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 ਇੱਧਰ ਆ, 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 ਆ। ਆਹ ਵੇਖੋ, ਵੇਖੋ ਕਮਲਾ। So wait, wait, wait guys, ਪਹਿਲਾਂ ਨਾ ਆਪਾਂ ਇਹਨਾਂ ਦੇ ਪਹਿਲਾਂ ਆਹ ਲਾਉਣੀ ਆਪਾਂ, ਕਿਉਂਕਿ ਇਹ ਬਹੁਤ ਜਰੀ, ਕਿਉਂਕਿ ਇਹਦੇ ਤੇ ਪਾਵਾਂਗੇ। ਆ ਇੱਧਰ ਦੇਖੋ, ਲੈ, ਲੈ, ਲੈ। ਤੇ ਦੇਖੋ ਜੀ। ਸੋ ਗਾਇਸ, ਆਹ ਤੇ ਦੋਵੇਂ ਆਪਣੇ ਹੱਥ ਤੇ ਹੀ ਖਾਣ ਗਿੱਝੀਆਂ, ਜਿਹੜੇ ਬਾਕੀ ਬਾਕੀ ਨੇ। ਸੋ ਆਹ ਵੇਖੋ, ਉਹ ਕਿੱਡਾ ਉਤਾਵਲਾ ਹੁੰਦਾ। ਇਹਨੂੰ ਇਹ ਕਿ ਮੈਨੂੰ ਕੁਛ ਖਵਾਉਂਦਾ ਹੈ। ਇਹ ਕੁਛ ਵੀ ਗਾਇਸ, ਕੋਈ ਹੋਰ ਜਾਨਵਰ ਨੂੰ ਆਪਾਂ ਕੁਛ ਵੀ ਫੀਡ ਜਾਂ ਕੁਛ ਕਰਦੇ ਹੋਈਏ ਨਾ, ਇਹਨੂੰ ਬਹੁਤ ਉਹ ਹੁੰਦਾ। ਆਹ ਵੇਖੋ ਜੀ, ਇਹ ਹੱਥ ਦੇ ਖਾਣਾ ਦੋਵੇਂ।
ਹਾਂਜੀ ਗਾਇਸ, ਹੁਣ ਆਪਣੀ ਆਲਮੋਸਟ ਸਫਾਈ ਹੋ ਚੁੱਕੀ ਆ। ਅੱਜ ਤਾਂ ਗੁਰਤਾਜ ਨੇ ਕਰਾਤੀ, ਜਦੋਂ ਇੰਨਾ ਆਪਾਂ ਨੂੰ ਹੋਇਆ ਨਹੀਂ। ਸਫਾਈ ਵੈਸੇ ਹੁੰਦੀ ਤੇ ਨਹੀਂ ਇੰਨੀ, ਬਸ ਥੋੜ੍ਹਾ ਜਿਹਾ ਹੀ। ਹੁਣ ਗਾਂਹ ਜਿਵੇਂ ਕਿ ਥੋੜ੍ਹੇ ਹੋਰ ਕੋਠੇ ਤੇ ਜਾਣਗੇ ਤੇ ਫਿਰ ਵੱਧ ਸਕਦੀ ਸਫਾਈ, ਵੈਸੇ ਇੰਨੀ ਸਫਾਈ ਨਹੀਂ ਇਹਨਾਂ ਦੀ ਹੈਗੀ। ਸੋ ਇੱਕ ਅੱਜ ਰੈਸਟ ਲਈ ਆਪਾਂ ਇੱਕ ਤੇ ਇਹਨਾਂ ਲਈ ਪੱਖਾ ਵੀ ਲਾਤਾ ਹੈ। ਸੋ ਜਿਵੇਂ ਦੂਜੇ ਪਰਿੰਦੇ ਵਗੈਰਾ ਵੀ ਉੱਡਦੇ ਆ, ਉਹਨਾਂ ਲਈ ਵੀ ਆਪਾਂ ਹੁਣ ਪਾਣੀ ਬਾਹਰ ਜ਼ਰੂਰ ਰੱਖਿਆ ਕਰਾਂਗੇ, ਕਿਉਂਕਿ ਗਾਇਸ ਗਰਮੀ ਇੰਨੀ ਜ਼ਿਆਦਾ ਹੋ ਚੁੱਕੀ ਆ। ਕੱਲ੍ਹ ਇਹਨਾਂ ਦਾ ਮੈਂ ਵਲੌਗ ਨਹੀਂ ਬਣਾ ਸਕਿਆ ਕਿ ਤੁਹਾਨੂੰ ਹੁਣ ਜੇ ਹੋ ਚੁੱਕਿਆ ਤੇ ਅੱਜ ਮੈਂ ਪਹਿਲੀ ਗੱਲ ਤਾਂ ਹੁਣ ਇਹੋ ਜਿਹਾ ਕੁਛ ਹੋਣੀ, ਕਿਉਂਕਿ ਗਾਇਸ ਕੱਲ੍ਹ ਇੰਨੀ ਜ਼ਿਆਦਾ ਗਰਮੀ ਸੀ ਤੇ ਆਪਣੇ ਪਰਿੰਦਿਆਂ ਦਾ ਇਹਨਾਂ ਦਾ ਪਾਣੀ ਦੋਵੇਂ ਆ ਵੀ ਤੇ ਉਹ ਵਾਲਾ ਵੀ ਪਾਣੀ A to Z ਖਤਮ ਹੋ ਚੁੱਕਿਆ ਸੀ। ਤੇ ਸੋ ਅੱਜ ਇਹਨਾਂ ਨੂੰ ਇੱਕ ਆਪਾਂ ORS ਦਾ ਪਾਊਚ ਦੇਵਾਂਗੇ। ਸੋ ਉਹ ਤੁਹਾਨੂੰ ਕੋਈ ਨਹੀਂ ਵੀਡੀਓ 'ਚ ਵੀਡੀਓ ਗਾਂਹ ਕਲਿੱਪ ਸ਼ੋਅ ਹੋ ਜੂਗੀ। ਸੋ ਉਹ ਤੁਹਾਨੂੰ ਜਿਵੇਂ ਜਿਵੇਂ ਵੀ ਵਲੌਗ ਆਪਣਾ ਵੇਖੀ ਜਾਇਓ। ਸੋ ਸਾਰਿਆਂ ਨੇ ਦੱਬ ਕੇ ਲਾਈਕ, ਸ਼ੇਅਰ, ਕਮੈਂਟ, ਸੇਵ ਜ਼ਰੂਰ ਕਰਨਾ ਹੈ ਤੇ ਆਪਣੇ ਵਲੌਗ ਨੂੰ ਸਪੋਰਟ ਜ਼ਰੂਰ ਕਰਨਾ ਹੈ। ਸੋ ਓਕੇ ਗਾਇਸ, ਕੀ ਹਾਲ ਚਾਲ ਨੇ? ਸੋ ਆਪਣਾ ਵਲੌਗ ਕੰਟੀਨਿਊ ਚੱਲ ਰਿਹਾ। ਸੋ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਗਰਮੀ ਬਹੁਤ ਦਿਨੋਂ ਦਿਨ ਹੋਈ ਜਾ ਰਹੀ ਹੈ ਤੇ ਹੁਣ ਆਪਾਂ ਕੀ ਕਰਨ ਲੱਗੇ ਆ, ਇੱਕ ਤੇ ਇਹਨਾਂ ਦਾ ਪੱਖਾ ਲਾ ਦੇਣ ਲੱਗੇ ਆ। ਸੋ ਇਹਦੇ ਨਾਲ ਕੀ ਆ ਕਿ ਅੰਦਰ ਇੱਕ ਹੀ ਗਰਮੀ ਜ਼ਿਆਦਾ ਨਹੀਂ ਪੈਦਾ ਹੋਊਗੀ, ਸੋ ਰਿਲੈਕਸ ਫੀਲ ਕਰਨਗੇ। ਤੇ ਇੱਕ ਅੱਜ ਆਪਾਂ ਅਗਲੀ ਬੋਰੀ ਵੀ ਇੱਕ ਠੰਡੀ ਕਰ ਦਾਂਗੇ, ਉਧਰਲੀਆਂ ਬੋਰੀਆਂ ਠੰਡੀਆਂ। ਸੋ ਗਾਇਸ ਇਹਨਾਂ ਨੂੰ ਰਿਲੈਕਸ ਫੀਲ ਹੋਊਗਾ ਇਸੇ ਅੱਜ। ਸੋ ਚਲੋ ਆਪਾਂ ਤੁਹਾਨੂੰ ਵਲੌਗ ਦੇ ਨਾਲ ਵਿਖਾਉਂਦੇ ਹਾਂ, ਪੱਖਾ ਇੱਕ ਵਾਰੀ ਸੈੱਟ ਕਰ ਦਈਏ। ਸੋ ਆਹ ਦੇਖੋ ਗਾਇਸ, ਕਰੈਕ ਸੀ ਉਰੇ। ਸਰਤਾਜ ਇੱਧਰ ਦੇਖੀ, ਮੇਰਾ ਯਾਰ ਰਿਸਕ ਸੀ। ਫੜ ਕੇ ਰੱਖੀਂ ਗੁਰਤਾਜ ਹੁਣ। ਲਓ ਜੀ, ਚਲੋ ਰੇ, ਚਲੋ ਰੇ, ਖਤਮ ਹੋ ਗਿਆ। ਚਲੋ ਆਪਣਾ ਤੇ ਜੋੜ ਦਾ ਗਾਂਢਾ ਹੋ ਗਿਆ। ਕਿੱਥੇ ਇੱਥੇ ਹੀ ਆ? ਨਾ ਨਾ, ਇੱਥੇ ਤੇ ਲੱਗੀ ਹੋਈ, ਕੋਈ ਚੱਕਰ ਨਹੀਂ। ਬਸ ਸਹੀ ਹੋ ਰਿਹਾ। ਕੋਈ ਨਹੀਂ, ਇਹ ਸ਼ਾਮ ਨੂੰ ਇੱਕ ਵਾਰੀ ਕਰ ਦਾਂਗੇ। ਸੋ ਹੁਣ ਤੁਹਾਨੂੰ ਗਾਇਸ ਇੱਕ ਵਾਰੀ ਟੈਸਟ ਕਰ ਲੈਂਦੇ ਆਪਾਂ ਕਿਵੇਂ ਆ। ਛੱਡ ਦੇ, ਛੱਡ ਦੇ ਪੁੱਤ। ਮੇਰੇ ਨਾਲ ਤਾਂ ਨਹੀਂ ਲੱਗਦਾ? ਇੱਕ ਮਿੰਟ ਰੁਕ ਜਾ।
ਮੇਰੇ ਨਾਲ ਲੱਗ।
ਤੁਹਾਨੂੰ ਪਤਾ ਹੈ ਆਪਾਂ ਪੱਖਾ ਲਾਤਾ, ਪੱਖਾ ਹੁਣ ਚੱਲ ਪਿਆ ਤੇ ਇੰਨਾ ਜ਼ਿਆਦਾ ਰਿਲੈਕਸ ਫੀਲ ਕਰ ਰਹੇ ਨੇ। ਆਓ ਤੁਹਾਨੂੰ ਇੱਕ ਵਾਰੀ ਸਰਤਾਜ ਇੱਧਰ ਮਾੜਾ ਜਿਹਾ ਕਲਿੱਪ ਸ਼ੋ ਕਰ ਦੂੰਗਾ। ਗਾਇਸ।
ਤੁਹਾਨੂੰ ਗਾਇਸ ਹਾਂ ਇਧਰ ਨੂੰ ਆਓ ਬਾਹਰ ਤੋਂ। ਸੋ ਸਾਈ ਗਾਇਸ, ਇਹ ਕਹਿੰਦੇ ਹੋਣਗੇ ਜੰਨਤ ਜੰਨਤ। ਗਰਮੀਆਂ 'ਚ ਤੇ ਪੱਖਾ ਇੰਨਾ ਹੀ ਚਲੋ। ਇਹਦੇ ਨਾਲ ਗਾਇਸ ਇੱਕ ਤੇ ਆਪਾਂ ਨੂੰ ਕੀ ਰਹੂਗਾ, ਇੱਕ ਤੇ ਹਿਊਮਸ ਪੈਦਾ ਨਹੀਂ ਹੋਊਗੀ ਤੇ ਦੂਜੀ ਅੰਦਰ ਜਿਵੇਂ ਕਈ ਤਰ੍ਹਾਂ ਦੇ ਆਪਾਂ ਕਹਿ ਦਿੰਦੇ ਹਾਂ ਵਾਇਰਸ ਪੈਦਾ ਹੋ ਜਾਂਦੇ ਆ, ਉਹ ਚੀਜ਼ ਨਹੀਂ, ਕਿਉਂਕਿ ਜਿਵੇਂ ਵਾਇਰਸ ਉਹ ਆਪਣਾ ਇਹਦੇ ਰਾਹੀਂ ਵੀ ਉੱਡੀ ਜਾਊਗਾ। ਸੋ ਇੱਕ ਬੈਕ ਸਾਈਡ ਵੀ ਜਾਲੀ ਹੈਗੀ ਛੋਟੀ ਜਿਹੀ, ਉਹਦੇ ਰਾਹੀਂ ਵੀ ਉੱਡੀ ਜਾਊਗਾ। ਸੋ ਆਪਣਾ ਹੈਲੋ ਗਾਇਸ, ਅੱਜ ਆਪਣਾ ਇੱਕ ਬ੍ਰਦਰ ਆ ਨਾਲ ਹੀ ਨੇਬਰਹੁੱਡ ਦੇ, ਤੇ ਉਹ ਵੀ ਇੱਕ ਪੈਰਟ ਲੈ ਕੇ ਆਇਆ। ਸੋ ਆਪਣਾ ਪੈਰਟ ਐਕਸਪਾਇਰ ਹੋ ਗਿਆ, ਸੋ ਬੜਾ ਉਹਦੇ ਨਾਲ ਹੋਇਆ। ਆਪਾਂ ਵੀ ਜਲਦ ਇੱਕ ਪੈਰਟ ਲੈ ਕੇ ਆਵਾਂਗੇ। ਸੋ ਹੁਣ ਆਪਾਂ ਵੱਡਾ ਹੀ ਲਿਆਵਾਂਗੇ ਕਿਉਂਕਿ ਛੋਟੇ ਦਾ ਥੋੜ੍ਹਾ ਜਿਹਾ ਉਹ ਹੁੰਦਾ। ਤੇ ਇਹ ਹੁਣ ਵੀ ਪੈਰਟ ਲੈ ਕੇ ਆਇਆ ਵਾ। ਸੋ ਅੱਜ ਇਹਦੇ ਆਪਾਂ ਪਰ ਦੀ ਕਟਿੰਗ ਕਰਨੀ ਆ, ਕਿਉਂਕਿ ਫਿਰ ਇਹਨੂੰ ਇਹ ਹੋਊਗਾ ਨਾ, ਕਿਉਂਕਿ ਪਿੰਜਰੇ ਤੁਹਾਨੂੰ ਪਤਾ ਪੰਛੀ ਨੂੰ, ਫਿਰ ਇਸ ਤਰ੍ਹਾਂ ਆਪਾਂ ਇਹਦਾ ਪਿੰਜਰਾ ਖੋਲ੍ਹ ਦਿਆ ਕਰਾਂਗੇ ਤੇ ਜਿਵੇਂ ਮਰਜ਼ੀ ਤੁਰਿਆ ਫਿਰੇ। ਸੋ ਆਓ ਵਲੌਗ ਨਾਲ ਕੰਟੀਨਿਊ ਬਣੇ ਰਹੋ। ਛੱਡ ਦੇ। ਸੋ ਗਾਇਸ, ਹੁਣ ਆਪਾਂ ਇਹਦੇ ਪਰ ਕੱਟਦੇ ਆ, ਹੁਣ ਆਪਾਂ ਨੂੰ ਕੋਈ ਚੱਕਰ ਨਹੀਂ ਹੈ, ਜਿਵੇਂ ਮਰਜ਼ੀ ਇਹ ਤੁਰਿਆ ਫਿਰੇ। ਸੋ ਤੁਹਾਨੂੰ ਸ਼ਾਮ ਨੂੰ ਵਿਖਾਵਾਂਗੇ ਇਹਦਾ ਤੁਰਦੇ ਫਿਰਦੇ ਦਾ। ਸੋ ਵਲੌਗ ਨਾਲ ਜੀ ਗਾਇਸ, ਹੁਣ ਆਪਾਂ ਕਵਰ ਕਰਤਾ ਹੈ। ਸੋ ਪਾਣੀ ਦਾ ਵੀ ਛਿੱਟਾ, ਮਿੱਟੀ ਵੀ ਗਿੱਲੀ ਕਰਤੀ ਹੈ, ਕਿਉਂਕਿ ਸ਼ਾਮ ਨੂੰ ਫਿਰ ਇਹਦੇ ਤੇ ਰਿਲੈਕਸ ਹੋ ਕੇ ਬਹਿ ਜਾਂਦੇ ਆ। ਸੋ ਪੱਖਾ ਚੱਲ ਰਿਹਾ ਆਪਣਾ। ਸੋ ਅੱਜ ਤੇ ਬਹੁਤ ਕਰ ਰਹੇ ਨੇ ਫੀਲ। ਸੋ ਹਾਂਜੀ ਗਾਇਸ, ਸ਼ਾਮ ਹੋ ਚੁੱਕੀ ਆ। ਸੋ ਹਜੇ ਵੀ ਸੂਰਜ ਮਤਲਬ 6:30 ਹੋ ਚੁੱਕੇ ਨੇ, ਪਰ ਤਾਂ ਵੀ ਹਜੇ ਗਰਮੀ ਇੰਨੀ ਆ। ਤੇ ਹੁਣ ਆਪਾਂ ਇਹਨਾਂ ਦੇ ਕੇਜ ਤੋਂ ਉੱਤੋਂ ਜਿਵੇਂ ਕਿ ਆ ਨੈੱਟ ਲਾਈ ਹੋਈ ਸੀ, ਮਤਲਬ ਨੈੱਟ ਕਹਿ ਸਕਦੇ, ਚਾਦਰਾਂ ਲਾਈਆਂ ਹੋਈਆਂ ਸੀ, ਉਹ ਹੁਣ ਆਪਾਂ ਉਤਾਰਨ ਤੇ ਆ। ਸਰਤਾਜ ਤੇ ਗੁਰਤਾਜ ਇਹ ਉਤਾਰ ਰਹੇ ਨੇ। ਓਏ ਆ ਖੋਲ ਦੀ ਇੱਥੋਂ। ਸੋ ਹਾਂਜੀ ਗਾਇਸ, ਜਿਹੜੇ ਪੈਰਟ ਦੇ ਅੱਜ ਆਪਾਂ ਪਰ ਕੱਟੇ ਆ, ਉਹ ਆਪਣੇ Neighbour ਦਾ, ਆਪਣੇ ਬ్రో ਦੇ ਨਾਲ। ਸੋ ਆਪਾਂ ਹੁਣ ਇਹਦੇ ਤੋਂ ਫੜ ਕੇ ਤੇ ਕਰੀ ਖੁੱਲ੍ਹਾ ਛੱਡਦੇ ਹਾਂ, ਕਿਉਂਕਿ ਇਹ ਕਹਿੰਦਾ ਇੱਕ ਚੈੱਕ ਕਰ ਲਈਏ ਕਿ ਇਹਦੇ ਪਰ ਤੇ ਨਹੀਂ ਉੱਡਦੇ। ਸੋ ਗਾਇਸ, ਆਹ ਪੈਰਟ ਦੇ ਅੱਜ ਆਪਾਂ ਪਰ ਕੱਟ ਦਿੱਤੇ ਪੂਰੇ। ਸੋ ਇਹਨੂੰ ਇੱਕ ਵਾਰੀ ਛੱਡ ਕੇ ਦੇਖਦੇ ਹਾਂ। ਓਏ ਕੱਪੜਾ ਫੜ ਲੈ ਪਹਿਲੇ। ਓਏ ਮਿੱਠੂ।
ਹੈਲੋ ਗਾਇਸ, ਹਾਂਜੀ ਗਾਇਸ, ਸ਼ਾਮ ਦਾ ਵੇਲਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਵਲੌਗ ਨੂੰ ਐਂਡ ਕਰਨਾ ਵਾ। ਸੋ ਐਂਡ ਆਪਾਂ ਇਸ ਤੇ ਥੋੜਾ ਜਿਹਾ ਗਾਇਸ, ਲਿਆਓ ਤੁਹਾਨੂੰ ਅੱਜ ਜੈਕੀ ਵਿਖਾ ਦਈਏ। ਜੈਕੀ ਦਿਨ ਚ ਇੱਕ ਵਾਰੀ ਨਹੀਂ ਵੇਖਿਆ। ਜੈਕੀ ਗਰਮੀ ਨਾਲ ਪਾ ਇਹਨੂੰ ਗਾਇਸ, ਜਿੰਨਾ ਮਰਜ਼ੀ ਪਾਣੀ ਰੱਖ ਲਓ ਪਰ ਇਹਨੂੰ। ਤੇ ਗਾਇਸ, ਅੱਜ ਆਪਾਂ ਤੋਤਾ ਫੜਨ ਦੀ ਪ੍ਰੈਕਟਿਸ ਕਰਨ ਦੇ ਹਾਂ ਫੇਰ, ਪਰ ਆਪਣਾ ਨਾਕਾਮ ਰਿਹਾ। ਸੋ ਚਿਕਸ ਆਪਣੇ ਦਾਣਾ ਖਾ ਰਹੇ ਨੇ। ਸੋ ਗਾਇਸ, ਐਵੇਂ ਤੁਹਾਨੂੰ ਰੈਗੂਲਰ ਵੀਡੀਓ ਮਿਲਦੀਆਂ ਰਹਿਣਗੀਆਂ ਤੇ ਓਕੇ, ਚਲ।